ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਸੀਨ ਵਰਕ ਦਾ ਇੱਕ ਸੂਟ ਬਣ ਕੇ ਹੋਰ ਤਿਆਰ ਹੋ ਗਿਆ। ਦੇਖੋ ਜੀ, ਪਾਰਟੀ ਵੀਅਰ ਸੂਟ ਹੈ ਤੇ ਆਪਣਾ ਆਰਡਰ ਤੇ ਬਣਿਆ ਹੋਇਆ, ਤੇ ਉਹਨਾਂ ਨੇ ਆਪਾਂ ਨੂੰ ਇਹ ਡਿਜ਼ਾਈਨ ਭੇਜਿਆ ਸੀਗਾ ਵੀ ਇਸ ਤਰ੍ਹਾਂ ਦਾ ਬਣਾਉਣਾ ਤੁਸੀਂ, ਤੇ ਆਪਾਂ ਉਸੇ ਤਰ੍ਹਾਂ ਦਾ ਹੀ ਬਣਾਇਆ। ਦੇਖੋ, ਥੱਲੇ ਕੱਟ ਵਰਕ ਸੀ, ਇਸੇ ਤਰ੍ਹਾਂ ਹੀ ਕੱਟ ਵਰਕ ਕੀਤਾ। ਦੋ ਫੁੱਲ ਇੱਥੇ ਉਹਨਾਂ ਨੇ ਆਖਿਆ ਸੀ ਪਾਉਣੇ ਆ। ਇਹਦਾ ਘੇਰਾ ਛੋਟਾ ਹੈ, ਇਸ ਕਰਕੇ ਦੋ ਫੁੱਲ ਹੀ ਪਾਏ ਆਪਾਂ। ਤੇ ਇਹ ਬਾਹਾਂ ਦਾ ਡਿਜ਼ਾਈਨ ਹੈ, ਦੋਨਾਂ ਬਾਹਾਂ ਤਿਆਰ ਕੀਤੀਆਂ ਸੀ। ਤੇ ਆਪਾਂ ਜਰੀ ਦਾ ਕੰਮ ਕੀਤਾ। ਉਹਨਾਂ ਨੇ ਕਿਹਾ ਸੀ ਵੀ ਜਰੀ ਪਾਉਣੀ ਹੈ, ਜਰੀ ਦਾ ਕੰਮ ਕਰਨਾ ਹੈ, ਤੇ ਆਪਾਂ ਜਰੀ ਦਾ ਹੀ ਕੰਮ ਕੀਤਾ, ਕਿਉਂਕਿ ਉਹਨਾਂ ਨੂੰ ਜਰੀ ਪਸੰਦ ਹੈ, ਇਸ ਕਰਕੇ ਉਹਨਾਂ ਨੇ ਜਰੀ ਦਾ ਕੰਮ ਕਰਵਾਇਆ ਆਪਾਂ ਤੋਂ। ਤੇ ਆਪ ਦਾ ਡਿਜ਼ਾਈਨ ਭੇਜ ਕੇ ਉਹਨਾਂ ਨੇ ਸੂਟ ਆਰਡਰ ਤੇ ਆਪਾਂ ਤੋਂ ਬਣਵਾਇਆ। ਇਹ ਰਾਜਸਥਾਨ ਦਾ ਸੂਟ ਹੈ, ਬਣਨਾ ਹੈ ਰਾਜਸਥਾਨ ਚੋਂ ਆਪਣੇ ਕੋਲੇ ਸੰਗਰੀਏ ਕੋਲੋਂ। ਤੇ ਤੁਸੀਂ ਵੀ ਜੇ ਸਾਥੋਂ ਸੂਟ ਤਿਆਰ ਕਰਵਾਉਣਾ ਤਾਂ ਕਰਵਾ ਸਕਦੇ ਹੋ। ਮਸੀਨ ਵਰਕ ਤੇ, ਨੀਡਲ ਵਰਕ ਦੇ, ਪੇਂਟ ਦੇ ਤੇ ਛਿੰਦੀ ਬੂਟੀ ਦੇ ਜੇ ਤਿਆਰ ਕਰਵਾਉਣੇ ਆ, ਤੁਸੀਂ ਸਾਥੋਂ ਤਿਆਰ ਕਰਵਾ ਸਕਦੇ ਹੋ। ਆਪਦਾ ਕੱਪੜਾ ਭੇਜ ਕੇ ਵੀ ਤਿਆਰ ਕਰਵਾ ਸਕਦੇ ਹੋ। ਕੋਈ ਵੀ ਡਿਜ਼ਾਈਨ ਤੁਸੀਂ ਪਵਾਉਣਾ ਹੋਵੇ ਸਾਥੋਂ, ਡਿਜ਼ਾਈਨ ਤੇ ਤਿਆਰ ਕਰਵਾਉਣਾ ਹੋਵੇ, ਉਹ ਡਿਜ਼ਾਈਨ ਭੇਜ ਸਕਦੇ ਹੋ ਤੇ ਅਸੀਂ ਤੁਹਾਨੂੰ ਵਧੀਆ ਤਿਆਰ ਕਰਕੇ ਦੇਵਾਂਗੇ ਸੂਟ। ਦੇਖੋ, ਤੇ ਇੱਧਰ ਆਪਣੀ ਸਕੀਵੀ ਬਣ ਰਹੀ ਹੈ ਮਲਟੀ ਕਲਰ ਦੇ ਵਿੱਚ। ਦੇਖੋ, ਇਹ ਆਪਾਂ ਬਾਹਾਂ ਤੇ ਡਿਜ਼ਾਈਨ ਪਾਇਆ ਇਸ ਤਰ੍ਹਾਂ। ਤੇ ਬਾਂਹ ਸਕੀਵੀ ਦੀ ਇੱਧਰ ਇਹ ਬਣ ਰਹੀ ਹੈ, ਤੇ ਇੱਧਰ ਆਪਾਂ ਸੂਟ ਬਣਾ ਕੇ ਤਿਆਰ ਕੀਤਾ ਹੈ। ਅੱਜ ਹੀ ਆਪਾਂ ਤਿਆਰ ਕੀਤਾ, ਹਜੇ ਪ੍ਰੈਸ ਕਰਨ ਵਾਲਾ ਇਹ ਸੂਟ, ਤੇ ਪ੍ਰੈਸ ਨਹੀਂ ਆਪਾਂ ਕੀਤਾ। ਤੇ ਜੇ ਤੁਸੀਂ ਕਰਵਾਉਣੇ ਹੋਣ ਤਾਂ ਸਾਨੂੰ ਆਰਡਰ ਕਰ ਸਕਦੇ ਹੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਸਾਨੂੰ ਆਰਡਰ ਕਰਨ। ਜੇ ਤੁਸੀਂ ਮਸੀਨ ਵਰਕ ਦਾ ਕਿਸੇ ਵੀ ਡਿਜ਼ਾਈਨ ਦਾ ਸਾਥੋਂ ਤਿਆਰ ਕਰਵਾਉਣਾ, ਕਰਵਾ ਸਕਦੇ ਹੋ। ਨੀਡਲ ਵਰਕ, ਪੇਂਟ ਦੇ ਸੂਟ ਤੇ ਛਿੰਦੀ ਬੂਟੀ ਦੇ ਸੂਟ ਤਿਆਰ ਕਰਵਾਉਣੇ ਆ ਕਿਸੇ ਵੀ ਭੈਣ ਨੇ, ਤਾਂ ਸਾਨੂੰ ਆਰਡਰ ਦੇ ਸਕਦੀ ਹੈ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।